Khabar Bhawanigarh ਤੋਂ ਹੈ, ਜਿੱਥੇ ਦੇ ਨਾਭਾ ਰੋਡ ਤੇ ਸਥਿਤ ਇੱਕ ਦੁਕਾਨ ਤੇ ਕੁਝ ਅਗਿਆਤ ਹਮਲਾਵਰਾਂ ਵੱਲੋਂ ਹਮਲਾ ਕਰਕੇ ਦੁਕਾਨਦਾਰ ਨੂੰ ਜ਼ਖਮੀ ਕਰ ਦਿੱਤਾ ਗਿਆ। ਕੁੱਟਮਾਰ ਦੀ ਇਹ ਘਟਨਾ ਦੁਕਾਨ ਤੇ ਲੱਗੇ CCTV ਕੈਮਰਿਆਂ 'ਚ ਕੈਦ ਹੋ ਗਈ। ਜ਼ਖਮੀ ਨੌਜਵਾਨ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਪਟਿਆਲਾ ਰੈਫਰ ਕਰ ਦਿੱਤਾ ਗਿਆ ਹੈ। ਦੁਕਾਨ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਦੁਕਾਨ ਤੇ ਸੀ, ਜਦੋਂ ਅਗਿਆਤ ਹਮਲਾਵਰ ਆਏ ਤੇ ਉਹਨਾਂ ਨੇ ਬੁਰੀ ਤਰ੍ਹਾਂ ਉਹਨਾਂ ਦੇ ਬੇਟੇ ਦੀ ਕੁੱਟਮਾਰ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ। ਉਹਨਾਂ ਦੱਸਿਆ ਕਿ ਹਮਲਾਵਰ ਉਸ ਦੀ ਕੁੱਟਮਾਰ ਕਰਨ ਤੋਂ ਬਾਅਦ ਦੁਕਾਨ ਤੇ ਪਿਆ ਕੈਸ਼ ਵੀ ਨਾਲ ਲੈ ਗਏ। ਫਿਲਹਾਲ ਪੁਲਿਸ ਨੂੰ ਇਸ ਦੀ ਜਾਣਕਾਰੀ ਦੇ ਦਿੱਤੀ ਹੈ ਅਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਹਮਲਾਵਰਾਂ ਦੀ ਭਾਲ ਕੀਤੀ ਜਾ ਰਹੀ ਹੈ। ਤੁਸੀਂ ਵੀ ਦੇਖੋ CCTV ਦੀ ਇਹ ਵੀਡੀਓ, ਕਿਸ ਤਰ੍ਹਾਂ ਬੇਰਹਿਮੀ ਨਾਲ ਇਹ ਨੌਜਵਾਨ ਦੁਕਾਨ ਤੇ ਖੜੇ ਨੌਜਵਾਨ ਦੀ ਕੁੱਟਮਾਰ ਕਰ ਰਹੇ ਹਨ।
ਸੀ ਇੱਧਰੋਂ ਤੇ ਜਦੋਂ ਦੇਖਿਆ ਇੱਥੇ ਇਕੱਠ ਜਿਹਾ ਕਾਫੀ ਹੋਇਆ ਹੋਇਆ ਸੀ। ਮੇਰੇ ਭਤੀਜਾ ਲੱਗਦਾ ਜੀ ਇਹ ਰਕੇਸ਼ ਕੁਮਾਰ ਜੀ, ਉਹਨੂੰ ਕੁੱਟ ਰਹੇ ਸੀ ਮੁੰਡੇ, 10-12 ਮੁੰਡੇ ਸੀ ਜੀ। ਉਹਦੇ ਇੰਨਾ ਬੇਰਹਿਮੀ ਨਾਲ ਮਤਲਬ ਕਿ ਡਾਂਗਾ ਸੋਟੇ ਉਹਦੇ ਸਿਰ 'ਚ ਮਾਰ ਰਹੇ ਸੀ ਕਿ ਬੇਹੱਦ ਜ਼ਿਆਦਾ ਕੁੱਟ ਰਹੇ ਸੀ। ਤੇ ਜਦੋਂ ਮੈਂ ਦੇਖਿਆ ਜੀ ਤੇ ਇੰਨੇ ਨੂੰ ਮੁੰਡੇ ਦੂਜੇ ਆ ਗਏ ਜੀ, ਆਪਣੇ ਇੱਧਰੋਂ ਇਹਨਾਂ ਦੇ ਮੁੰਡੇ ਆ ਗਏ ਜੀ। ਇੰਨੇ ਨੂੰ ਉਹ ਮੁੰਡੇ ਭੱਜ ਗਏ ਜੀ। ਅਸੀਂ ਫਟਾਫਟ ਚੱਕ ਕੇ ਉਹਨੂੰ ਜੀ, ਇੰਨੀਆਂ ਗੰਭੀਰ ਸੱਟਾਂ ਲੱਗੀਆਂ ਹੋਈਆਂ ਜੀ ਉਹਦੇ ਸਿਰ 'ਚ ਤੇ ਹੱਥਾਂ ਹੁੱਥਾਂ 'ਚ ਕਾਫੀ ਲੱਗੀਆਂ। ਉਹਨੂੰ ਚੱਕ ਕੇ ਅਸੀਂ ਫਟਾਫਟ ਭਵਾਨੀਗੜ੍ਹ ਰੈਫਰ ਕਰਿਆ ਜੀ, ਆਹ ਗੱਡੀ 'ਚ ਲੈ ਕੇ ਗਏ ਆ ਜੀ ਅਸੀਂ। ਤੇ ਉਸ ਤੋਂ ਬਾਅਦ ਰੈਫਰ ਕਰਕੇ ਜੀ ਜਦੋਂ ਉੱਥੇ ਮੈਂ ਆਪ ਖੁਦ ਹਸਪੀਟਲ 'ਚ ਟਾਂਕੇ ਟੂੰਕੇ ਲਵਾਏ ਨੇ ਉਹਦੇ ਸਿਰ 'ਚ ਜੀ, ਮੁੰਡਾ ਬੇਹੋਸ਼ ਸੀ ਜੀ। ਉਸ ਤੋਂ ਬਾਅਦ ਉਹਨਾਂ ਨੇ ਤੁਰੰਤ ਜੀ ਆਪਣੇ ਪਟਿਆਲਾ ਰਜਿੰਦਰਾ ਹਸਪੀਟਲ 'ਚ ਐਡਮਿਟ ਕਰਤਾ ਜੀ। ਉਸ ਤੋਂ ਬਾਅਦ ਮੈਂ ਉੱਥੇ ਸਾਰਾ ਵੀ ਉਹਨਾਂ ਦੇ ਅਲਟਰਾਸਾਊਂਡ ਸਕਿਨ ਵਗੈਰਾ ਮੈਂ ਕਰਵਾ ਕੇ ਆਇਆ। ਰਾਤ 3 ਵਜੇ ਮੈਂ ਆਇਆ ਜੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਦੁੱਖ ਹੋਇਆ, ਕਿਉਂਕਿ ਇੱਦਾਂ ਜਿੰਨਾ ਇਹਨਾਂ ਨੇ ਕੁੱਟਿਆ ਨਾ, ਬਹੁਤ ਧੱਕਾ ਹੋਇਆ ਜੀ, ਬਹੁਤ ਜ਼ਿਆਦਾ ਨਜਾਇਜ਼। ਇੰਨਾ ਮੈਂ ਕਦੇ ਦੇਖਿਆ ਨਹੀਂ ਆਪਣੀ ਜ਼ਿੰਦਗੀ ਲਾਈਫ ਦੇ ਵਿੱਚ ਵੀ ਇੰਨਾ ਜ਼ਿਆਦਾ ਕਿਸੇ ਨੂੰ ਇੱਦਾਂ ਮਾਰੀਦਾ ਹੁੰਦਾ ਜੀ। ਬਹੁਤ ਜ਼ਿਆਦਾ ਉਹਦੇ ਗੰਭੀਰ ਸੱਟਾਂ ਲੱਗੀਆਂ ਨੇ ਮੁੰਡੇ ਦੇ।
ਕਿੱਥੇ ਰੈਫਰ ਕਰਾਇਆ, ਪਟਿਆਲੇ ਕਰਾਇਆ?
ਪਟਿਆਲੇ ਕਰਿਆ ਜੀ, ਪਟਿਆਲੇ ਮੈਂ ਖੁਦ ਆਪ ਰੈਫਰ ਕਰਵਾ ਕੇ ਆਇਆ ਮੁੰਡੇ ਨੂੰ ਜੀ। ਉਹਦੇ ਬਹੁਤ ਗੰਭੀਰ ਸੱਟਾਂ ਲੱਗੀਆਂ ਨੇ ਜੀ। ਹੁਣ ਮੈਂ ਸਵੇਰ 5-6 ਵਜੇ ਮੈਂ ਵਾਪਸ ਆਇਆ ਜੀ ਇੱਥੇ ਤੇ ਆਪਣੇ ਘਰੇ ਆਇਆ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਹੈ ਜੀ ਵੀ ਇੱਦਾਂ ਬਹੁਤ ਜ਼ਿਆਦਾ ਧੱਕਾ ਹੋਇਆ ਜੀ, ਇੰਨਾ ਜ਼ਿਆਦਾ ਕੁੱਟਣਾ ਨਹੀਂ ਚਾਹੀਦਾ ਕੋਈ। ਸਾਨੂੰ ਤਾਂ ਕੋਈ ਗੱਲ ਦਾ ਵੀ ਨਹੀਂ ਅਜੇ ਪਤਾ, ਪਰ ਫਿਰ ਵੀ ਇਨਸਾਨੀਅਤ ਤੌਰ 'ਤੇ ਇੰਨਾ ਜ਼ਿਆਦਾ ਧੱਕਾ ਨਹੀਂ ਹੋਣਾ ਚਾਹੀਦਾ, ਇੰਨਾ ਜ਼ਿਆਦਾ ਕੁੱਟਮਾਰ ਨਹੀਂ ਹੋਣੀ ਚਾਹੀਦੀ। ਤੇ ਘੱਟੋ ਘੱਟ ਪੁਲਿਸ ਨੂੰ ਤੇ ਕਾਰਵਾਈ ਕਰਨੀ ਚਾਹੀਦੀ ਹੈ ਜੀ।
ਦੁਕਾਨ ਕੈਂਚੀਆਂ 'ਚ ਹੈ। ਮੇਰਾ ਬ੍ਰਦਰ ਨਾ ਉਰੇ ਬੈਠਾ ਸੀ ਕੰਡੇ ਤੇ, ਤੇ ਕੁਛ ਅਣਪਛਾਤੇ ਬੰਦੇ ਆਏ ਨੇ, ਜਿਵੇਂ ਚਾਰ ਪੰਜ ਮੁੰਡੇ ਆਏ ਨੇ, ਦੋ ਤਿੰਨ ਉਹਨਾਂ ਦਾ ਬੁੜੇ ਸੀ। ਮੇਰਾ ਭਰਾ ਉਰੇ ਬੈਠਾ, ਉਹਨੂੰ ਆਂਦੇ ਸਾਰ ਕੁੱਟਣ ਲੱਗ ਗਏ। ਕੁੱਟ ਕੇ ਮਤਲਬ ਕਾਫੀ ਕੁੱਟਿਆ ਉਹਨੂੰ ਉਦੋਂ ਆਂਦੇ ਸਾਰ।
ਕੋਈ ਪੁਰਾਣੀ ਰੰਜਿਸ਼ ਸੀ, ਕੋਈ ਪਛਾਣ ਹੋਈ ਹੈ ਕਿਸੇ ਦੀ?
ਕੋਈ ਰੰਜਿਸ਼ ਰਾਂਜਿਸ਼ ਨਹੀਂ ਹੈ ਜੀ, ਕੋਈ ਕਿਸੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਕੋਈ ਕੁਛ ਨਹੀਂ ਹੈਗਾ। ਹਾਂਜੀ।
ਕੋਈ ਸਮਾਨ ਵਗੈਰਾ ਵੀ ਲੈ ਕੇ ਗਏ ਨੇ?
ਇੱਕ ਉਰੇ ਕੈਸ਼ ਪਿਆ ਸੀ ਜੀ, ਕੋਈ 1.5 ਲੱਖ ਰੁਪਈਆ, 1,60-70,000 ਰੁਪਈਆ ਦੱਸ ਰਹੇ ਨੇ ਜੋ ਮੌਜੂਦ ਹੁਣ ਗਿਣ ਕੇ ਦੱਸਿਆ, ਉਹ ਵੀ ਕੈਸ਼ ਵੀ ਨਹੀਂ ਹੈਗਾ ਜੀ। ਕਰਕੇ ਬੁਲਾਏ ਨੇ ਜੀ, ਉਦੋਂ ਸਾਨੂੰ ਦੇਖ ਕੇ ਉਹ ਭੱਜ ਗਏ ਸਾਰੇ ਜੀ ਉਧਰ ਨੂੰ ਹੀ, ਐਲੋ ਵਰਕ ਕਿੰਨੀ।
ਕਿੰਨੇ ਜਾਣੇ ਸੀ?
ਉਹ ਹੈਗੇ ਨੇ 7-8 ਜਣੇ ਸੀ।
ਤਾਂ ਕੋਈ ਆ ਕੇ ਗੱਲਬਾਤ ਵੀ ਕੀਤੀ ਹੈ ਸਿੱਧੀ ਆ ਕੇ?
ਕੋਈ ਗੱਲਬਾਤ ਨਹੀਂ ਕੀਤੀ ਵੀਰ ਜੀ, CCTV ਕੈਮਰੇ 'ਚ ਚੈੱਕ ਕਰ ਲਓ। ਆਂਦੇ ਸਾਰੇ ਮੁੰਡਾ ਬੈਠਾ ਉਰੇ ਮੇਰਾ ਭਰਾ, ਉਹਨੂੰ ਆਂਦੇ ਸਾਰੇ ਕੁੱਟਣ ਲੱਗ ਗਏ ਡੈਣਕਿਆਂ ਨਾਲ, ਬਹੁਤ ਬਹੁਤ ਤਿੱਖੀਆਂ ਹਥਿਆਰ ਤੀ ਉਹਨਾਂ ਲਵੇ ਜੀ।
ਤਾਂ ਹੁਣ ਮੁੰਡੇ ਦੀ ਹਾਲਤ ਕਿੱਦਾਂ, ਕਿੱਥੇ?
ਮੁੰਡੇ ਦੀ ਹਾਲਤ ਵੀਰੇ ਬਹੁਤ ਗੰਭੀਰ ਹੈ ਮੇਰੇ ਭਰਾ ਦੀ, ਜੋ ਹਸਪਤਾਲ 'ਚ ਅਸੀਂ ਭਵਾਨੀਗੜ੍ਹ ਪਹਿਲਾਂ ਦਾਖਲ ਕਰਾਏ ਸੀ, ਉਹਨਾਂ ਨੇ ਰੈਫਰ ਪਟਿਆਲੇ ਕਰਤਾ ਜੀ।
ਠੀਕ ਹੈ, ਤਾਂ ਪੁਲਿਸ ਨੂੰ ਇਸ ਮਾਮਲੇ ਦੇ ਬਾਰੇ ਪਤਾ?
ਪੁਲਿਸ ਨੂੰ ਅਸੀਂ ਰਾਤ ਇਤਲਾਹ ਕਰ ਦਿੱਤੀ ਸੀ, ਹੁਣ ਦੇਖਦੇ ਹਾਂ ਪੁਲਿਸ ਕੀ ਕਾਰਵਾਈ ਕਰਦੀ ਹੈ।
ਠੀਕ ਹੈ।
ਬੇਟਾ ਉਰੇ ਕੰਡੇ ਦਾ ਕੰਮ ਕਰਦਾ, ਨਾਲ ਸਕ੍ਰੈਪ ਦਾ ਕੰਮ ਕਰਦਾ ਜੀ। ਕੱਲ ਸ਼ਾਮ ਨੂੰ ਕੋਈ 7:30 ਵਜੇ ਕਰੀਬ ਅਣਪਛਾਤੀ 7-8 ਬੰਦੇ ਮੋਟਰਸਾਈਕਲਾਂ ਸਵਾਰ ਹੋ ਕੇ ਆਏ ਨੇ, ਜਿਹੜੇ ਕਿ ਮੇਰੇ ਆਨਸਾਰ ਬੇਟੇ ਨੂੰ ਨਾ ਕੁੱਟਮਾਰ ਕੀਤੀ ਹੈ ਤੇ ਮੇਰਾ ਬੇਟਾ ਇਸ ਟਾਈਮ ਬਹੁਤ ਹਾਲਾਤ ਗੰਭੀਰ ਹੈ, ਜਿਹਨਾਂ ਨੂੰ ਰਜਿੰਦਰਾ ਟ੍ਰਾਂਸਫਰ ਕੀਤਾ ਗਿਆ। ਇੱਕ ਉਹਨਾਂ ਦੇ ਸੱਟ ਹੈ ਸਿਰ 'ਚ, ਇੱਕ ਬਾਂਹ ਤੇ ਹੈ ਜੀ। ਜਾਂਦੇ ਹੋਏ ਮਤਲਬ ਆਹ ਹਥਿਆਰ ਆ ਜਿਹੜੇ ਕਿ ਆ ਮੇਰੇ ਲਵੇ ਇਹ ਟੁਕੜਾ ਟੋਟਾ, ਇਹਦੇ ਸੱਟਾਂ ਨਾਲ ਮੇਰੇ ਬੱਚੇ ਨੂੰ ਕੁੱਟਦੇ ਰਹੇ ਨੇ। ਮੇਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਇਹੋ ਜਿਹੇ ਗਲਤ ਅਨਸਰਾਂ ਨੂੰ ਰਸ ਪਾਈ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹੀ ਕੋਈ ਅਣਹੋਣੀ ਨਾ ਹੋ ਜਾਵੇ।
ਤੁਸੀਂ ਹੱਥ 'ਚ ਡੰਡਾ ਕਾਹਦਾ ਫੜਿਆ?
ਇਹ ਡੰਡਾ ਮੇਰਾ ਇਸ ਇਹ ਵੀ ਜਿਹੜਾ ਉਹਨਾਂ ਨੇ ਮੇਰੇ ਬੇਟੇ ਨੂੰ ਕੁੱਟਦੇ ਰਹੇ ਨੇ, ਉਹਦੇ ਵਿੱਚੋਂ ਇਹ ਟੁੱਟਿਆ ਹੋਇਆ ਹੈ। ਠੀਕ ਹੈ ਜੀ।
ਕਿੰਨੇ ਜਾਣੇ ਆਏ ਸੀਗੇ ਜਿਗਰ?
ਤਕਰੀਬਨ ਤਕਰੀਬਨ ਕੋਈ ਸ਼ਾਮ ਦਾ ਟਾਈਮ ਜੀ, 4 ਮੋਟਰਸਾਈਕਲਾਂ ਤੇ ਆਏ ਸੀ, ਜਿਨ੍ਹਾਂ ਵਿੱਚੋਂ ਇੱਕ ਮੋਟਰਸਾਈਕਲ ਮੇਰੇ ਕਬਜ਼ੇ 'ਚ ਵੀ ਹੈਗਾ, ਉਹ ਮੋਟਰਸਾਈਕਲ ਛੱਡ ਕੇ ਭੱਜ ਗਏ ਨੇ।
ਪੁਲਿਸ ਆ ਕੇ ਮਾਮਲਾ ਦੇਖ ਕੇ ਗਈ ਹੈ?
ਪੁਲਿਸ ਹੁਣ ਤੱਕ, ਰਾਤ 7:30 ਵਜੇ ਦੀ ਘਟਨਾ ਜੀ, ਪੁਲਿਸ ਨੇ ਹੁਣ ਤੱਕ ਕਹਿ ਰਹੇ ਨੇ ਅਸੀਂ ਆ ਰਹੇ ਹਾਂ ਜੀ, ਆ ਰਹੇ ਹਾਂ। ਹੁਣ ਤੱਕ ਦਾ ਟਾਈਮ ਦੇਖ ਲਓ 11 ਵਜੇ ਨਾਲ, ਹੁਣ ਤੱਕ ਪੁਲਿਸ ਦੀ ਕੋਈ ਕਾਰਵਾਈ ਨਹੀਂ ਹੋਈ ਜੀ। ਮੈਂ ਪੁਲਿਸ ਲਵੇ ਰਾਤ ਵੀ ਦਰਖਾਸਤ ਦੇ ਕੇ ਆਇਆ, ਸਵੇਰ ਵੀ ਜਾ ਕੇ ਆਇਆ ਜੀ, SHO ਸਾਹਿਬ ਨੂੰ ਮਿਲ ਕੇ ਆਇਆ, ਮੁਨਸ਼ੀ ਸਾਹਿਬ ਨੂੰ ਮਿਲ ਕੇ ਆਇਆ ਜੀ।
ਠੀਕ ਹੈ।
ਹੋਰ ਸਾਡੀ ਗਰੀਬ ਬੰਦਿਆਂ ਦੀ ਕਿੱਥੇ ਤੱਕ ਪਹੁੰਚ ਹੈ ਜੀ? ਅਸੀਂ ਹੋਰ ਤਾਂ ਕਿਤੇ ਜਾ ਨਹੀਂ ਸਕਦੇ ਜੀ।
ਕੁਛ ਹੋਰ ਸਮਾਨ ਵੀ ਲੈ ਕੇ ਗਏ ਨੇ ਇੱਥੋਂ?
ਸਕਰਾਬ ਸ਼ਾਮ ਦਾ ਟਾਈਮ ਸੀਗਾ, ਜਿਹੜਾ ਮਾੜਾ ਮੋਟਾ ਕੈਸ਼ ਜੀ ਮੰਡੀ ਗੋਬਿੰਦਗੜ੍ਹੋਂ ਆਇਆ ਸੀਗਾ ਲੋਹੇ ਦੀ ਸਕ੍ਰੈਪ ਦਾ, ਉਹ ਕੈਸ਼ ਲੈ ਕੇ ਤੁਰਨ ਲੱਗਿਆ ਸੀਗਾ ਜੀ।
ਕਿੰਨਾ ਕੁ ਕੈਸ਼ ਸੀ?
ਤਕਰੀਬਨ ਤਕਰੀਬਨ ਮੈਨੂੰ ਇੰਨਾ ਪਤਾ ਨਹੀਂ, ਦੱਸ ਰਹੇ 1.5 ਲੱਖ ਤੋਂ ਪਲੱਸ, 1 ਲੱਖ ਤੋਂ 70,000 ਤੋਂ ਥੱਲੇ ਹੈ ਜੀ, 1,60,70,000 ਰੁਪਏ ਦੇ ਥੱਲੇ ਹੈ ਜੀ।
ਤਾਂ ਬੇਟੇ ਨੂੰ ਪਤਾ ਸੀ ਸਾਰਾ?
ਉਹ ਬੇਟੇ ਨੂੰ ਹੀ ਪਤਾ ਜੀ।
ਹਾਲਤ ਕਿੱਦਾਂ ਹੋਈ ਉਹਨਾਂ ਦੀ?
ਉਹਨਾਂ ਦੀ ਹਾਲਤ ਹੁਣ ਗੰਭੀਰ ਹੈ ਜੀ ਇਸ ਟਾਈਮ।
ਕੋਈ ਉਹਨਾਂ ਦੀ ਪਛਾਣ ਵਗੈਰਾ ਹੈ, ਕੋਈ ਪੁਰਾਣੀ ਰੰਜਿਸ਼ ਸੀ ਜਾਂ ਜਾਣ ਪਛਾਣ?
ਨਹੀਂ, ਫਿਲਹਾਲ ਕੋਈ ਪੁਰਾਣੀ ਰੰਜਿਸ਼ ਨਹੀਂ ਹੈ, ਨਾ ਮੈਨੂੰ ਪਤਾ ਵੀ ਹੈ ਕੌਣ ਨੇ ਕੌਣ ਨਹੀਂ।
ਠੀਕ ਹੈ।
ਹਾਂਜੀ।
ਕੈਮਰੇ
ਕੈਮਰੇ ਵਿੱਚ ਚੈੱਕ ਕਰਿਆ ਜਾਵੇ ਜੀ, ਉਹਨਾਂ ਦੀ ਸ਼ਕਲਾਂ ਵਿੱਚ ਦਿਖ ਰਹੀਆਂ ਨੇ, ਉਹਨਾਂ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਅਗਲੇ ਆਉਣ ਵਾਲੇ ਟਾਈਮ 'ਚ ਇਹੋ ਜਿਹੇ ਗਲਤ ਅਨਸਰਾਂ ਨੂੰ ਨੱਥ ਪਾਈ ਜਾਵੇ।
ਠੀਕ।
ਮੇਰੀ ਸਰਦਾਰ ਭਗਵੰਤ ਸਿੰਘ ਮਾਨ ਅੱਗੇ ਦੁਬਾਰਾ ਇਹੀ ਬੇਨਤੀ ਹੈ ਕਿ ਸਾਡੇ ਦੁਕਾਨਦਾਰ ਭਰਾਵਾਂ ਨੂੰ ਜੀਣਾ ਮੁਸ਼ਕਲ ਹੋ ਰਿਹਾ ਹੈ।
ਏਦਾਂ ਦੇ ਹਥਿਆਰਾਂ ਨਾਲ ਹਮਲਾ ਕਰਨਾ, ਡੰਡਾ ਦੇਖ ਰਿਹਾ ਬਹੁਤ ਭਾਰੀ ਹੈ, ਤਾਂ ਏਦਾਂ ਦੇ ਨਾਲ ਤਾਂ ਜਾਨ ਵੀ ਜਾ ਸਕਦੀ।
ਇਹ ਜਿਹੜਾ ਡੰਡਾ ਟੁੱਟਿਆ ਜੀ, ਹੁਣ ਮੈਨੂੰ ਨਹੀਂ ਪਤਾ ਵੀ ਮਤਲਬ ਕਿੰਨੀ ਉਹਦੇ ਸੱਟਾਂ ਲੱਗੀਆਂ ਨੇ, ਹਾਲ ਤੱਕ ਮੈਨੂੰ ਇਹ ਗੱਲ ਦਾ ਕਨਫਰਮ ਨਹੀਂ ਆਇਆ। ਠੀਕ ਹੈ ਜੀ। ਮੈਨੂੰ SHO ਸਾਹਿਬ ਕਹਿ ਰਹੇ ਨੇ ਬਿਆਨ ਲਈ ਤੇਰੇ ਲਈ ਬੰਦਾ ਭੇਜ ਰਹੇ ਹਾਂ, ਭੇਜ ਰਹੇ ਹਾਂ ਜੀ। ਹੁਣ 11 ਵੱਜ ਗਏ, ਹੁਣ ਤੱਕ ਮੇਰੇ ਨਾਲ ਕੋਈ ਬੰਦਾ ਨਹੀਂ ਪਹੁੰਚਿਆ।
ਮੁੰਡੇ ਦੀ ਹਾਲਤ
ਮੈਂ SHO ਸਾਹਿਬ ਨੂੰ ਬੇਨਤੀ ਕਰਦਾ ਕਿ ਮੈਨੂੰ ਜਲਦੀ ਤੋਂ ਜਲਦੀ ਬੰਦਾ ਭੇਜ ਕੇ ਬੇਟੇ ਦੇ ਬਿਆਨ ਲੈ ਕੇ ਇਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਸਾਡੇ ਕੋਲ ਰਜਿੰਦਰਾ ਹਸਪਤਾਲ ਪਟਿਆਲਾ ਚੋਂ ਇਤਲਾਹ ਆਈ ਸੀ, ਰਕੇਸ਼ ਕੁਮਾਰ ਪੁੱਤਰ ਜੱਗਾ ਰਾਮ ਵਾਸੀ ਗਾਂਧੀ ਨਗਰ, ਜਿਹੜਾ ਰਜਿੰਦਰਾ ਹਸਪਤਾਲ 'ਚ ਦਾਖਲ ਹੈ, ਜਿਹਦੇ ਤੇ ਸਾਡੇ ਅਮਨਦੀਪ ਸਿੰਘ ASI ਜਾ ਕੇ ਉਹਦੇ ਬਿਆਨ ਲੈ ਕੇ ਆਏ ਆ। ਬਿਆਨਾਂ ਦੇ ਮੁਤਾਬਕ ਜੋ ਵੀ ਕਾਨੂੰਨ ਮੁਤਾਬਕ ਬਣਦੀ ਕਾਰਵਾਈ, ਉਹਦੇ ਤਹਿਤ ਮੁਕੱਦਮਾ ਦਰਜ ਕੀਤਾ ਜਾ ਰਿਹਾ।
ਸਰ, ਕੋਈ ਕਹਿ ਰਹੇ ਨੇ ਵੀ ਪੈਸੇ ਵਗੈਰਾ ਵੀ ਲੈ ਕੇ, ਇਸ ਦੇ ਬਾਰੇ ਜਾਂਚ ਹੋਈ?
ਉਹ ਦੌਰਾਨੇ ਤਫਤੀਸ਼ ਜਿਹੋ ਜੀ ਵੀ ਕੋਈ ਗੱਲ ਹੋਈ, ਉਹ ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਕੀਤੀ ਜਾਊਗੀ।